ਆਪਾਂ ਕਿਰਤੀ ਹਾਂ, ਆਪਾਂ ਗ੍ਰਹਿਸਤੀ ਹਾਂ। ਜਦੋਂ ਬੰਦਾ ਰਾਤ ਨੂੰ ਬੈਠਦਾ ਹੈ, ਕਈ ਵਾਰੀ ਅੰਦਰ ਚਿੰਤਾ ਖਾਂਦੀ ਹੈ, ਜੇ ਘਰ ਰੋਟੀ ਨਾ ਪੱਕਦੀ ਹੋਵੇ ਤਾਂ ਅੰਦਰ ਭੈ ਖਾਂਦਾ, ਕੀ ਬਣੇਗਾ ਮੇਰੀ ਰੋਟੀ ਦਾ, ਕੀ ਬਣੇਗਾ ਮੇਰੇ ਬਿਜ਼ਨਸ ਦਾ, ਕੀ ਬਣੇਗਾ ਮੇਰੇ ਪਰਿਵਾਰ ਦਾ। ਧਿਆਨ ਨਾਲ ਸੁਣਿਓ, ਇਹ ਗੁਰੂ ਜੀ ਰਾਤ ਸੌਣ ਲੱਗਿਆਂ ਕਹਿੰਦੇ ਨੇ, ਸੌਣ ਲੱਗਿਆਂ ਫੁਰਨੇ ਉਲਾਮੇ ਦੇ ਨਾ ਬਣਾਈਂ, ਤੂੰ ਮੈਨੂੰ ਕੀ ਦਿੱਤਾ ਹੈ? ਮੈਂ ਤੈਨੂੰ ਸੌਣ ਲੱਗਿਆਂ ਕਹਿਣਾ, ਤੂੰ ਸ਼ੁਕਰ ਵਿੱਚ ਸੌਵੀਂ ਕਿ ਜੋ ਕੁਝ ਉਹਨੇ ਦਿੱਤਾ ਉਹਦੀ ਕੀਮਤ ਕੋਈ ਨਹੀਂ ਪਾ ਸਕਦਾ। ਮਹਾਰਾਜ ਕਹਿੰਦੇ, ਨਾਨਕ ਚਿੰਤਾ ਮਤ ਕਰੋ। ਇਹ ਮੈਂ ਰਾਤ ਵੀ ਕਿਹਾ, ਸੱਚੀ ਮੁੱਚੀ ਅੱਧਿਓਂ ਜ਼ਿਆਦਾ ਬਾਡੀ ਦੀਆਂ ਬਿਮਾਰੀਆਂ ਰਾਤ ਨੂੰ ਸੌਣ ਲੱਗਿਆ ਚਿੰਤਾ ਵਿੱਚ ਆਈ ਹੋਈ ਨੀਂਦ ਕਰਕੇ ਨੇ। ਜੇ ਸ਼ਬਦ ਨੂੰ ਯਾਦ ਕਰਦਿਆਂ ਸੌਵੇਂਗਾ ਤੇ ਸ਼ਬਦ ਆਪਣਾ ਕੰਮ ਕਰੇਗਾ, ਕਿਉਂਕਿ ਸਬਕੌਂਸ਼ੀਅਸ ਮਾਈਂਡ 'ਚ ਜੋ ਬੋਲ ਲੱਗਿਆ ਰਾਤ ਨੂੰ ਸੌਣ ਤੋਂ ਪਹਿਲਾਂ ਬੋਲਿਆ, ਸੋਚਿਆ, ਉਹ ਕੰਮ ਕਰੇਗਾ। ਜੇ ਰਾਤ ਨੂੰ ਸੌਣ ਲੱਗਿਆਂ ਉਸ ਅਚੇਤ ਮਨ ਦੇ ਵਿੱਚ ਚਿੰਤਾ ਪਾ ਦਿੱਤੀ, ਯਾਦ ਰੱਖਿਓ, ਜਿੰਨਾ ਸ਼ਬਦ ਬਾਣੀ ਬੰਦੇ ਨੂੰ ਅਰੋਗ ਕਰੇਗੀ ਸੌਣ ਲੱਗਿਆ, ਓਨਾ ਚਿੰਤਾ ਦੇ ਫੁਰਨ ਰਾਤ ਨੂੰ ਬਿਮਾਰ ਵੀ ਕਰਨਗੇ। ਕਿ ਇਹ ਵੀ ਚਿੰਤਾ ਕਿ ਕੀ ਬਣੇਗਾ, ਗੁਰੂ ਜੀ ਕਹਿੰਦੇ ਨਹੀਂ, ਉਹ ਸਭ ਨੂੰ ਰੋਜੀ ਦਿੰਦਾ ਪਿਆ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਏ, ਜਲ ਮੈਂ ਜੰਤ ਉਪਾਇਨ ਤਿਨਾ ਭੀ ਰੋਜ਼ੀ ਦੇ। ਜਿਹੜਾ ਸਾਰਿਆਂ ਨੂੰ ਰਿਜ਼ਕ ਦਿੰਦਾ ਪਿਆ ਨਾ ਮਨਾ, ਉਹ ਤੈਨੂੰ ਵੀ ਜ਼ਰੂਰ ਦੇਗਾ, ਕਿਉਂਕਿ ਉਹਦਾ ਸੁਭਾਅ ਹੀ ਹੈ ਹਰ ਇੱਕ ਜੀਵ ਦੀ ਸੰਭਾਲ ਕਰਨੀ। ਮਨਾ ਤੂੰ ਨਾ ਕਲਪੀ ਜਾਈਂ, ਉਹ ਨਿਤ ਨਿਤ ਸਭ ਨੂੰ ਸਾਂਭਦਾ ਪਿਆ ਹੈ। ਇੱਥੇ ਗੁਰੂ ਜੀ ਮੰਗਲਮਈ ਗੀਤ ਦੇ ਵਿੱਚ ਵਿੱਚ ਸਾਡੀ ਜਿਹੜੀ ਉਹ ਚਿੰਤਾ ਖਾ ਰਹੀ ਹੈ, ਨਾ ਕਰ ਚਿੰਤ ਚਿੰਤਾ ਹੈ ਕਰਤੈ, ਹਰ ਦੇਵੈ ਜਲ ਥਲ ਜੰਤਾਂ ਸਭ ਤੈ। ਰਾਤ ਨੂੰ ਸੌਣ ਲੱਗਿਆਂ ਇਹ ਫੁਰਨਾ ਲੈ ਕੇ ਨਾ ਸੌਵੀਂ ਕਿ ਹਾਏ ਮੇਰੀ ਰੋਟੀ, ਕਿਉਂਕਿ ਮਨ ਦਾ ਸੁਭਾਅ ਹੈ, ਜਿਹੜੀ ਚੀਜ਼ ਮਿਲ ਜਾਂਦੀ ਹੈ ਨਾ, ਉਧਰ ਨਹੀਂ ਧਿਆਨ ਦਿੰਦਾ, ਤੂੰ ਬੜਾ ਪਰਉਪਕਾਰ ਕੀਤਾ। ਜਿਹੜੀ ਨਹੀਂ ਮਿਲਦੀ ਨਾ, ਉਹਦੇ ਵਾਸਤੇ ਉਤਾਵਲਾ ਵੀ ਹੁੰਦਾ ਹੈ, ਕਲਪਦਾ ਵੀ। ਅੱਜ ਸਕੂਲਿੰਗ ਹੈ, ਬੱਚੇ ਤੇਰਾ ਆਹ ਹੱਕ ਹੈ, ਆਹ ਮਾਪਿਆਂ ਲਈ ਆ ਕੇ ਆਹ ਤੇਰਾ ਆਹ ਹੱਕ ਹੈ। ਪਰ ਗੁਰਮਤਿ ਕਹਿੰਦੀ ਹੈ, ਹੱਕ ਸਿਖਾਉਣ ਤੋਂ ਪਹਿਲਾਂ ਉਹਨੂੰ ਫਰਜ਼ ਜ਼ਰੂਰ ਸਮਝਾਓ ਕਿ ਜਿਨ ਕੇ ਜਣੇ ਵਡੇਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਇਹ ਤੇਰਾ ਫਰਜ਼ ਵੀ ਹੈ ਕੋਈ। ਜਿਸ ਮਾਂ ਨੇ ਤੈਨੂੰ ਕੁੱਖ 'ਚ ਇੰਨੇ ਮਹੀਨੇ ਰੱਖ ਕੇ, ਉਹਦਾ ਦੂਜਾ ਜਨਮ ਹੁੰਦਾ ਹੈ। ਸੱਚ ਜੇ, ਹਰ ਬੱਚੇ ਦੇ ਨਾਲ ਮਾਂ ਜੰਮਦੀ ਹੈ, ਇਸਤਰੀ ਹੈ, ਪਰ ਜਿਸ ਵਕਤ ਉਹ ਕੁੱਖ ਵਿੱਚ ਬੱਚੇ ਨੂੰ ਜਨਮ ਦਿੰਦੀ ਹੈ, ਮੈਂ ਕਿਹਾ ਹਰ ਬੱਚੇ ਨਾਲ, ਜਿਸ ਬੱਚੇ ਦਾ ਜਨਮ ਹੁੰਦਾ ਹੈ, ਉਹ ਜਦੋਂ ਮਾਂ ਕਹਿੰਦਾ ਹੈ, ਮਾਤਾ ਕਹਿੰਦਾ ਹੈ, ਪਿਆਰਿਓ, ਸੱਚ ਇਹ ਵੇ, ਕੱਲਾ ਬੱਚੇ ਦਾ ਜਨਮ ਨਹੀਂ ਹੁੰਦਾ, ਇੱਕ ਮਾਂ ਦੀ ਸ਼ਖਸੀਅਤ ਦਾ ਜਨਮ ਹੁੰਦਾ, ਮਰ ਕੇ ਜਨਮ ਲੈਂਦੀ ਹੈ। ਇੱਥੇ ਦੁਨੀਆ 'ਚ ਨਿਤ ਨਿਤ ਕੋਈ ਕਿਸੇ ਨੂੰ ਨਹੀਂ ਜੇ ਸੰਭਾਲਦਾ, ਕੋਈ ਟਾਵਾਂ ਟਾਵਾਂ ਲੋਕ ਪੈਸੇ ਮੰਗਦੇ ਆ। ਮਹਾਰਾਜ ਕਹਿੰਦੇ ਨੇ, ਸੌਣ ਲੱਗਿਆ ਚੇਤੇ ਰੱਖੀਂ, ਵਾਹਿਗੁਰੂ ਉਹ ਬਾਪ ਏ ਜਿਹੜਾ ਕਦੀ ਨਹੀਂ ਥੱਕਦਾ ਤੇ ਕਦੀ ਨਹੀਂ ਅੱਕਦਾ।
ਉਹ ਰੋਜ਼ ਸੰਭਾਲਦਾ ਹੈ। ਨਿਤ ਨਿਤ ਜੀਅੜੇ ਸੰਭਾਲੀਅਨ। ਪਹਿਲਾਂ ਪਰਮਾਤਮਾ ਨੇ ਰਿਜ਼ਕ ਪੈਦਾ ਕੀਤਾ, ਉਸ ਤੋਂ ਬਾਅਦ ਪਰਮਾਤਮਾ ਨੇ ਜੀਅ ਪੈਦਾ ਕੀਤਾ, ਕਿਉਂਕਿ ਉਹਨੂੰ ਫਿਕਰ ਹੈ ਮੈਂ ਇਹਦੀ ਸੰਭਾਲ ਕਰਨੀ ਹੈ। ਉਹਨੂੰ ਪਤਾ ਹੈ ਬੰਦਾ ਗੁਨਾਹ ਕਰ ਰਿਹਾ ਹੈ, ਵਾਹਿਗੁਰੂ ਜੀ ਗੁਨਾਹ ਕਰ ਰਿਹਾ ਹੈ, ਤੇ ਫਿਰ ਵੀ ਵੇਖੋ ਦੇਈ ਜਾਂਦਾ ਹੈ, ਕਿਉਂਕਿ ਉਹ ਆਪਣਾ ਸੁਭਾਅ ਨਹੀਂ ਕਦੀ ਤਿਆਗਦਾ ਹੁੰਦਾ। ਉਸ ਰੱਬ ਤੋਂ ਬਿਨਾਂ ਤੇਰੀ ਕਿਸੇ ਨੇ ਸਾਰ ਨਹੀਂ ਲੈਣੀ, ਉਸ ਤੋਂ ਬਿਨਾਂ ਤੈਨੂੰ ਕਿਸੇ ਨਹੀਂ ਸੰਭਾਲਣਾ। ਕੁਰਬਾਨ ਜਾਈਏ ਰੱਬ ਦੇ ਕੋਲੋਂ, ਹਰ ਥਾਂ ਤੇ ਹਰ ਬੱਚੇ ਨੂੰ ਰੋਜੀ ਪਹੁੰਚਾਉਂਦਾ ਪਿਆ। ਸਿਰਫ ਆਦਮਜ਼ਾਤ ਦੀ ਗੱਲ ਕਰ ਰਹੇ ਹਾਂ, ਤੇ ਕਿੰਨੇ ਕੁ ਜੀਵ ਨੇ ਜਿਹੜੇ ਸਾਨੂੰ ਨਜ਼ਰ ਨਹੀਂ ਆਉਂਦੇ ਪਏ, ਕਿੰਨੇ ਪੰਛੀਆਂ ਦੇ ਆਂਡੇ, ਕਿੰਨੇ ਪਸ਼ੂ ਨੇ, ਕਿੰਨੇ ਪਾਣੀ 'ਚ ਨੇ, ਸੱਚੀ ਮੁੱਚੀ ਕੋਈ ਗਿਣਤੀ ਮਿੰਤੀ ਨਹੀਂ ਕਰ ਸਕਦਾ। ਪਰ ਮਹਾਰਾਜ ਕਹਿੰਦੇ ਨੇ, ਵੇਖੋ ਬੰਦਿਆ, ਉਹ ਹਰ ਇੱਕ ਜੀਵ ਨੂੰ ਸੰਭਾਲਦਾ ਪਿਆ ਹੈ ਕਿ ਜਿੰਨੇ ਮਰਜ਼ੀ ਗੁਨਾਹ ਅਚੇਤ ਹੋਏ ਹੋਣ, ਜਦੋਂ ਜਾਗ ਆ ਜਾਏ ਉਹਦੇ ਚਰਨ ਪਕੜ ਕੇ ਕਹੀਏ, ਬਾਪੂ ਬਹੁਤ ਗਲਤੀਆਂ ਹੋ ਗਈਆਂ, ਬਖਸ਼ ਦੇ। ਸੱਚੀ ਮੁੱਚੀ ਅੱਥਰੂ ਡਿੱਗਦਿਆਂ ਸਾਰ ਸੀਨੇ ਨਾਲ ਲਾ ਲੈਂਦਾ। ਗੁਰਬਾਣੀ ਤਾਂ ਇੱਥੋਂ ਤੱਕ ਕਹਿੰਦੀ ਏ, ਬੁਢੇਪਾ ਤਾਂ ਬੜਾ ਵਧੀਆ ਹੈ। ਜੇ ਮੰਨ ਲਓ ਤੂੰ ਅੰਤਲੇ ਸਮੇਂ ਮੰਜੀ ਤੇ ਪਿਆ ਹੈ ਨਾ, ਉੱਠ ਵੀ ਨਹੀਂ ਸਕਦਾ, ਬੰਦਗੀ ਕਰ, ਤੇਰਾ ਤਾਂ ਵੀ ਭਲਾ ਹੋ ਜਾਏਗਾ। ਸੱਦਨਹਾਰਾ ਸਿਮਰਿਐ ਨਾਨਕ ਸੇ ਦੇਹ ਆਵਨ। ਉਹ ਦਿਨ ਤੇਰੇ ਤੇ ਵੀ ਆਉਂਦਾ ਪਿਆ ਮੇਰਿਆ ਮਨਾ, ਉਹਨੂੰ ਚੇਤੇ ਕਰ ਜਿਹੜਾ ਘਰ ਘਰ ਵਿੱਚ ਸੱਦੇ ਭੇਜ ਰਿਹਾ। ਹਜ਼ੂਰ ਕਹਿੰਦੇ ਨੇ ਕਿ ਧੀ ਜਨਮ ਲੈਂਦੀ, ਤੁਸੀਂ ਕਹਿੰਦੇ ਹੋ ਇਹ ਕੱਲ੍ਹ ਨੂੰ ਚਲੀ ਜਾਣਾ ਹੈ। ਯਾਦ ਰੱਖੀਂ, ਉਹ ਵਿਆਹੀ ਜਾਏਗੀ, ਪ੍ਰਾਹੁਣੀ ਬਣ ਕੇ ਜ਼ਰੂਰ ਘਰ ਆਏਗੀ ਦੁਬਾਰਾ। ਆਪਣੀ ਜਿੰਦ ਨੂੰ ਪੁੱਛ ਕੇ ਦੇਖ, ਜਿੱਦਣ ਇਹਨੂੰ ਮੌਤ ਨੇ ਵਰ ਕੇ ਲੈ ਜਾਣਾ, ਇਹਨੇ ਪ੍ਰਾਹੁਣੀ ਬਣ ਕੇ ਵੀ ਘਰ ਵਿੱਚ ਕਦੀ ਨਹੀਂ ਆਉਣਾ। ਉਹ ਜਿੱਦਣ ਤੇਰਾ ਜਨਮ ਹੋਇਆ ਸੀ ਨਾ, ਤੂੰ ਪਹਿਲੀ ਕਿਲਕਾਰੀ ਮਾਰੀ ਰੋਣ ਦੀ, ਯਾਦ ਰੱਖੀਂ, ਰੱਬ ਨੇ ਤੈਨੂੰ ਜਨਮ ਹੀ ਤਾਂ ਦਿੱਤਾ, ਪਹਿਲਾਂ ਤੇਰਾ ਸਾਲ ਲਿਖਿਆ ਮੌਤ ਦਾ। ਦੂਜੀ ਗੱਲ, ਉਹਨੇ ਮਹੀਨਾ ਵੀ ਲਿਖ ਦਿੱਤਾ, ਮਹੀਨੇ ਦੇ ਵਿੱਚ ਦਿਨ ਵੀ ਲਿਖ ਦਿੱਤਾ, ਤੇ ਦਿਨ ਦੇ ਵਿੱਚ ਉਹਨੇ ਸਮਾਂ ਵੀ ਲਿਖ ਦਿੱਤਾ। ਇੱਥੋਂ ਤੱਕ ਤੇਰੇ ਭਾਂਡੇ ਨੂੰ ਤੋੜਨ ਲੱਗਿਆਂ ਉਹਨੇ ਗਿਣ ਕੇ ਸਾਹ ਪਾ ਦਿੱਤੇ, ਇੰਨੇ ਸਮੇਂ 'ਚ ਤੇਰੇ ਸਾਹ ਗੁਣ ਮੁੱਕ ਜਾਣੇ ਨੇ। ਅੱਖਾਂ ਤਾਂ ਭਰੀਆਂ ਨੇ ਧੀਏ, ਅੱਜ ਤੁਰ ਚੱਲੀ ਹੈ। ਹਰ ਥਾਂ ਨੂੰ, ਹਰ ਚੀਜ਼ ਨੂੰ ਕਹਿੰਦੀ ਮੇਰੀ ਮੇਰੀ। ਪਿਤਾ ਦੇ ਘਰ ਨੂੰ ਤੂੰ ਇੰਨਾ ਸਾਂਭਿਆ, ਅੱਜ ਤੁਰਨ ਲੱਗੀ ਏਂ। ਇਹ ਭਰਜਾਈਆਂ ਵੀ ਨੇ, ਭਰਾ ਵੀ ਨੇ। ਇਹ ਗੱਲ ਯਾਦ ਰੱਖਿਓ, ਜੋ ਪਿਓ ਦੇ ਨਾਂ ਤੇ ਸਰਦਾਰੀ ਹੁੰਦੀ, ਉਹ ਕਿਸੇ ਹੋਰ ਦੇ ਨਾਂ ਤੇ ਨਹੀਂ ਹੁੰਦੀ। ਸਿਰਫ ਇਹ ਇੱਕ ਰਿਸ਼ਤੇ ਨੇ। ਜਿਹੜਾ ਧੀ ਨੂੰ ਪਿਆਰ ਬਾਪੂ ਦੇ ਛਾਤੀ ਚੋਂ ਮਿਲਣਾ ਹੈ, ਸ਼ਾਇਦ ਉਦੋਂ ਬਾਅਦ ਘਰ ਚੋਂ ਪਿਆਰ ਨਾ ਮਿਲੇ। ਪੁਰਾਣੇ ਸਮੇਂ ਸਭ ਤੋਂ ਪਹਿਲਾਂ ਡੋਲੀ ਭਰਾ ਚੁੱਕਦੇ ਹੁੰਦੇ ਸਨ। ਸ਼ਾਇਦ ਤੁਹਾਨੂੰ ਦੇਖਿਆ ਹੋਣਾ, ਭਰਾ ਚੁੱਕਦੇ ਸਨ ਡੋਲੀ, ਕਹਾਰ ਬਾਅਦ ਵਿੱਚ ਲੱਗਦੇ ਸਨ। ਡੋਲੀ ਘਰੋਂ ਚੁੱਕਣੀ ਭਰਾਵਾਂ ਨੇ। ਇੱਥੇ ਜਦੋਂ ਬੰਦੇ ਦੀ ਮੌਤ ਹੁੰਦੀ ਹੈ ਨਾ, ਸ਼ਰੀਕਾ ਬਰਾਦਰੀ ਬਾਅਦ ਵਿੱਚ ਚੁੱਕਦਾ, ਪਹਿਲਾਂ ਭਰਾ ਮੋਢਾ ਲਾਉਂਦੇ ਨੇ। ਗੁਰਮੁਖੋ, ਜਦੋਂ ਮੌਤ ਹੁੰਦੀ ਹੈ, ਭਰਾ ਚੁੱਕਦੇ ਨੇ, ਇਸ਼ਨਾਨ ਕਰਾਉਣ ਤੋਂ ਬਾਅਦ ਸ਼ਮਸ਼ਾਨ ਘਾਟ ਵਿੱਚ ਫੂਕਣ ਤੋਂ ਪਹਿਲਾਂ ਰਸਤੇ 'ਚ ਰੱਖਦੇ ਨੇ ਤੇ ਕਿਹਾ ਜਾਂਦਾ ਸੀ, ਜਿਨ੍ਹਾਂ ਆਖਰੀ ਮੂੰਹ ਵੇਖਣਾ ਵੇਖ ਲਓ, ਕਿਉਂਕਿ ਇਦੂੰ ਬਾਅਦ ਇਹਦਾ ਸਸਕਾਰ ਕੀਤਾ ਜਾਣਾ ਹੈ। ਲੋਕੋ, ਅਸਲ 'ਚ ਮੌਤ ਡਰ ਹੈ, ਮੌਤ ਭੈ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ, ਸੱਦੜੇ ਦੇਣ ਵਾਲੇ ਨੂੰ ਚੇਤੇ ਕਰ, ਤੇਰੇ ਲਈ ਮੌਤ ਵੀ ਇਸ ਤਰ੍ਹਾਂ ਬਣ ਜਾਏਗੀ ਜਿਵੇਂ ਵਿਆਹ ਦਾ ਸੋਹਿਲਾ ਹੁੰਦਾ ਹੈ। ਤੈਨੂੰ ਮੌਤ ਵਿਆਹ ਕੇ ਲੈ ਜਾਣਾ, ਤੇਰਾ ਸੰਬਤ ਸਾਹਾ ਲਿਖਿਆ ਹੋਇਆ ਹੈ। ਇਹ ਸਤਿਗੁਰੂ ਸਮਝਾਉਂਦੇ ਪਏ, ਰਾਤ ਨੂੰ ਸੌਣ ਲੱਗਿਆਂ ਬੰਦਿਆ, ਰਾਤ ਸੌਣ ਲੱਗਿਆਂ ਨੀਂਦ ਛੋਟੀ ਮੌਤ ਹੈ, ਮੌਤ ਇੱਕ ਬੜੀ ਵੱਡੀ ਨੀਂਦ ਹੈ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ।